ਹੁਣ ਸਾਡੇ ਪੱਤਰਕਾਰ ਮਨਿੰਦਰਜੀਤ ਸਿੱਧੂ ਲੋਕ ਆਵਾਜ਼ ਵਾਲੇ, ਹੁਣ ਪਤਾ ਲੱਗਿਆ ਹੈ ਕਿ ਉਹਨਾਂ ਦੇ ਵੀ ਜਿਹੜੇ ਪੱਤਰਕਾਰ ਨੇ ਜਾਂ ਉਹ ਆਪ ਨੇ, ਉਹਨਾਂ ਦੇ ਵੀ ਕਹਿੰਦੇ ਕਿ ਘਰਾਂ ਦੇ ਬਾਰੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਾਰੇ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅਸੀਂ ਬਿਲਕੁਲ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜੇ ਸਾਡੇ ਪੱਤਰਕਾਰ ਸਾਥੀ ਦੇ ਨਾਲ ਕਿਸੇ ਕਿਸਮ ਦਾ ਧੱਕਾ ਹੁੰਦਾ, ਸਾਡਾ ਅਦਾਰਾ, ਅਸੀਂ ਔਰ ਪੰਜਾਬ ਦੇ ਲੋਕ ਜਿਹੜੇ ਮਨਿੰਦਰਜੀਤ ਸਿੱਧੂ ਹੋਰਾਂ ਦੇ ਚੈਨਲ ਦੇ ਨਾਲ ਅਸੀਂ ਜਿਹੜਾ ਉਹ ਡਟ ਕੇ ਖੜੇ ਆ ਔਰ ਲਗਾਤਾਰ ਪੰਜਾਬ ਦੀ ਆਵਾਜ਼ ਜਿਹੜੀ ਆ ਉਹ ਬੁਲੰਦ ਕਰ ਰਹੇ ਨੇ, ਅਸੀਂ ਉਹਨਾਂ ਦੇ ਬਿਲਕੁਲ ਨਾਲ ਹੈ। ਔਰ ਜਿਹੜੇ ਇਹ ਪੰਜਾਬ ਚੋਂ ਆਏ ਧਾੜਵੀ ਗੈਂਗ ਨੇ, ਜਿਹੜੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਮਾਰ ਰਹੇ ਨੇ ਔਰ ਜਿਹੜੇ ਪੰਜਾਬ ਦੇ ਹੱਕਾਂ ਦੇ ਲਈ ਖੜਨ ਵਾਲੇ ਸਾਡੇ ਲੋਕ ਨੇ, ਸਾਡੇ ਨੌਜਵਾਨ ਨੇ, ਸਾਡੇ ਪੱਤਰਕਾਰ ਨੇ, ਸਾਡੇ ਆਰਟੀਆਈ ਐਕਟਿਵਿਸਟ ਨੇ, ਸਾਡੇ ਰਾਜਨੀਤਿਕ ਲੀਡਰ ਨੇ ਜਾਂ ਸਾਡੇ ਕੁਝ ਅਫਸਰ ਵੀ ਚੰਗੇ ਹੈਗੇ ਆ, ਜੇ ਉਹਨਾਂ ਦੇ ਨਾਲ ਧੱਕੇ ਹੋਣਗੇ ਤਾਂ ਪੰਜਾਬੀ ਜਿਹੜੇ ਆ ਉਹ ਚੁੱਪ ਕਰਕੇ ਨਹੀਂ ਬੈਠਣਗੇ, ਇਹਨਾਂ ਨੂੰ ਮੂੰਹ ਦੀ ਜਿਹੜੀ ਆ ਖਾਣੀ ਪਊਗੀ। ਮੈਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਹੀ ਦੱਸਤਾ ਸੀਗਾ ਕਿ ਭਾਈ ਇਹਨਾਂ ਨੇ ਲਿਸਟ ਬਣਾ ਲਈ ਹੈ ਕੁਝ ਰਾਜਨੀਤਿਕ ਲੀਡਰਾਂ ਦੀ, ਕੁਝ ਪੱਤਰਕਾਰਾਂ ਦੀ, ਕੁਝ ਆਰਟੀਆਈ ਐਕਟਿਵਿਸਟਾਂ ਦੀ, ਹੁਣ ਇਹ ਉਹਨਾਂ ਨੂੰ ਟਾਰਗੇਟ ਕਰਨਗੇ। ਤਾਂ ਸ਼ੁਰੂਆਤ ਹੋਈ ਹੈ। ਅਸੀਂ ਮਨਿੰਦਰਜੀਤ ਸਿੱਧੂ ਦੇ, ਉਹਨਾਂ ਦੇ ਚੈਨਲ ਦੇ, ਉਹਨਾਂ ਦੇ ਅਦਾਰੇ ਦੇ ਨਾਲ, ਉਹਨਾਂ ਦੇ ਪੱਤਰਕਾਰਾਂ ਦੇ ਨਾਲ ਹਿੱਕ ਠੋਕ ਕੇ ਖੜੇ ਆ, ਮੋਢਾ ਜੋੜ ਕੇ ਖੜੇ ਆ ਤੇ ਜਿੱਥੇ ਵੀ ਲੋੜ ਪਈ ਅਸੀਂ ਲੜਾਈ ਲੜਨ ਦੇ ਲਈ ਤਿਆਰ ਆ, ਬਿਲਕੁਲ ਦਬਣ ਵਾਲੇ ਨਹੀਂ।